ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਵੇ ਦੋ ਤਕਦੀਰਾਂ।
ਕੈਨੇਡਾ 'ਚ ਹੋਏ ਸ਼ੋਅ ਦੌਰਾਨ ਪਿਓ ਪੁੱਤ ਦੀ ਜੋੜੀ ਨੇ ਲਾਈਆਂ ਖੂਬ ਰੌਣਕਾਂ।
ਦੋ ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ।
ਹਰਭਜਨ ਮਾਨ ਤੇ ਅਵਕਾਸ਼ ਮਾਨ ਨੇ ਮਿਲ ਕੇ ਗਾਇਆ ਤੇਰੀ ਮੇਰੀ ਜੋੜੀ ਗੀਤ।
ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਵੇ ਦੋ ਤਕਦੀਰਾਂ।
ਵੈਲ, ਹਰਭਜਨ ਮਾਨ ਨੇ ਆਪਣੀ ਗਾਇਕੀ ਦੇ ਨਾਲ ਤੇ ਸਾਰਿਆਂ ਦਾ ਦਿਲ ਜਿੱਤਿਆ। ਉਹਨਾਂ ਦੀ ਉੱਚੀ ਤੇ ਸੁੱਚੀ ਗਾਇਕੀ ਨੂੰ ਹਰ ਕੋਈ ਪਸੰਦ ਕਰਦਾ ਹੈ। ਉਹਨਾਂ ਦੇ ਗੀਤ ਹਰ ਪਾਸੇ ਸੁਣੇ ਜਾਂਦੇ ਨੇ। ਰੀਸੈਂਟਲੀ ਉਹ ਵਿਦੇਸ਼ ਦੇ ਵਿੱਚ ਗਏ ਆਪਣੇ ਪੁੱਤ ਅਵਕਾਸ਼ ਦੇ ਨਾਲ, ਜਿੱਥੇ ਉਹਨਾਂ ਨੇ ਲਾਈਵ ਆਪਣੇ ਪੁੱਤ ਦੇ ਨਾਲ ਮਿਲ ਕੇ ਤੇਰੀ ਮੇਰੀ ਜੋੜੀ ਗੀਤ ਵੀ ਗਾਇਆ। ਇਸ ਵੀਡੀਓ ਨੂੰ ਦਰਸ਼ਕਾਂ ਵੱਲੋਂ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅਵਕਾਸ਼ ਦੀ ਆਵਾਜ਼ ਹੂਬਹੂ ਆਪਣੇ ਪਿਤਾ ਹਰਭਜਨ ਮਾਨ ਦੇ ਵਾਂਗ ਹੀ ਸੁਣਨ ਨੂੰ ਮਿਲਦੀ ਹੈ। ਪਿਓ ਪੁੱਤ ਦੀ ਇਸ ਜੋੜੀ ਨੇ ਤਾਂ ਖੂਬ ਰੌਣਕਾਂ ਲਾਈਆਂ ਤੇ ਕੈਨੇਡਾ ਦੇ ਵਿੱਚ ਜੋ ਉਹਨਾਂ ਨੇ ਸ਼ੋਅ ਕੀਤਾ, ਉਸ ਦੇ ਵਿੱਚ ਉਹਨਾਂ ਨੇ ਸਾਰਿਆਂ ਦਾ ਦਿਲ ਵੀ ਜਿੱਤਿਆ। ਹਰਭਜਨ ਮਾਨ ਅਕਸਰ ਸੋਸ਼ਲ ਮੀਡੀਆ ਤੇ ਆਪਣੀਆਂ ਅਜਿਹੀਆਂ ਵੀਡੀਓ ਸਾਂਝਾ ਕਰਦੇ ਹਨ, ਜਿਸ ਦੇ ਵਿੱਚ ਉਹ ਆਪਣੇ ਪੁੱਤ ਦੇ ਨਾਲ ਗੀਤ ਗਾਉਂਦੇ ਹੋਏ ਨਜ਼ਰ ਆਉਂਦੇ ਹੈ। ਰੀਸੈਂਟਲੀ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਯਾਦਗਾਰੀ ਸ਼ੋਅ ਦੇ ਲਈ ਬਹੁਤ ਮਿਹਰਬਾਨੀ ਅਟਾਵਾ ਤੇ ਮੌਂਟਰੀਅਲ ਵਾਲਿਓ। ਬੇਟੇ ਅਵਕਾਸ਼ ਨੂੰ ਬੇਸ਼ੁਮਾਰ ਪਿਆਰ ਤੇ ਦੁਆਵਾਂ ਦੇਣ ਦੇ ਲਈ ਦਿਲੋਂ ਸ਼ੁਕਰੀਆ। ਇਸੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਬੇਟੇ ਅਵਕਾਸ਼ ਦਾ ਰੀਸੈਂਟਲੀ ਦੂਰੀਆਂ ਗੀਤ ਰਿਲੀਜ਼ ਹੋਇਆ, ਜਿਸ ਨੂੰ ਸੁਣ ਕੇ ਹਰ ਕੋਈ ਇਹੀ ਆਖ ਰਿਹਾ ਹੈ ਕਿ ਉਹਨਾਂ ਦੀ ਤੇ ਉਹਨਾਂ ਦੇ ਪਿਤਾ ਹਰਭਜਨ ਮਾਨ ਦੀ ਆਵਾਜ਼ ਬਿਲਕੁਲ ਸੇਮ ਹੈ। ਉਹਨਾਂ ਨੂੰ ਇਹ ਗੀਤ ਬਹੁਤ ਪਸੰਦ ਆ ਰਿਹਾ ਹੈ ਤੇ ਇੰਡਸਟਰੀ ਤੋਂ ਵੀ ਬਹੁਤ ਸਾਰੇ ਲੋਕ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਵੈਲ, ਤੁਸੀਂ ਵੀ ਸੁਣੋ ਕਿਸ ਤਰ੍ਹਾਂ ਇਸ ਪਿਓ ਪੁੱਤ ਦੀ ਜੋੜੀ ਨੇ ਸਾਰਿਆਂ ਨੂੰ ਕੀਤਾ ਐਂਟਰਟੇਨ।
ਹੋ ਜਦ ਮਾਰਾਂ ਨਜ਼ਰ ਚੁਫੇਰੇ, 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 ਹਰ ਪਾਸੇ ਜਲਵੇ ਤੇਰੇ, ਹਾਂ ਤੇਰੇ, ਹਾਂ ਤੇਰੇ। ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਵੇ, ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਵੇ, ਦੋ ਤਕਦੀਰਾਂ, ਦੋ ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ ਵੇ ਲੇਖ ਲਕੀਰਾਂ, ਮਿਲੀਆਂ ਵੇ ਲੇਖ ਲਕੀਰਾਂ, ਮਿਲੀਆਂ ਵੇ ਲੇਖ ਲਕੀਰਾਂ ਮਿਲੀਆਂ।